ਕੁਐਸਚਨ ਤੁਹਾਡੀ ਗੱਲ ਤੋਂ ਮੈਨੂੰ ਯਾਦ ਆਇਆ, ਤੁਸੀਂ ਮੈਨੂੰ ਦੱਸ ਰਹੇ ਸੀ ਕਿ ਤੁਸੀਂ ਜਦੋਂ ਨਸ਼ਾ ਕਰਦੇ ਸੀ, ਤੁਹਾਨੂੰ ਬਹੁਤ ਦੂਰ ਤੱਕ ਲੋਕਾਂ ਦੀਆਂ ਗੱਲਾਂ ਸੁਣਦੀਆਂ ਸੀ।
ਰਾਈਟ, ਹਾਂਜੀ ਹਾਂਜੀ।
ਉਹ ਤੁਹਾਨੂੰ ਤੁਹਾਡਾ ਮਨ ਦਾ ਵਹਿਮ ਸੀ ਕਿ ਐਕਚੁਅਲ ਤੋਂ?
ਕਿ ਸੂਰਜ ਨਿਕਲਦਾ ਸਵੇਰੇ, ਆਪਾਂ ਸੂਰਜ ਤੜਕੇ ਸਵੇਰੇ ਸੂਰਜ ਦੇਖਣਾ ਤੇ ਸੂਰਜ ਢਲਦਾ ਵੀ ਦੇਖਣਾ ਆਪਾਂ ਰਾਤੀ ਸ਼ਾਮੀ ਚੱਲਦਾ ਢਲਦਾ ਜਿੱਲੇ ਹਨਾ, ਤੇ ਦੇਖਣਾ ਆਕਾਸ਼ ਕਿੱਦਾਂ ਬਦਲਦਾ ਹਨਾ, ਤੇ ਫਿਰ ਇੰਡੀਆ ਵਰਗੀ ਜਗ੍ਹਾ ਹੈ ਹੀ ਨਹੀਂ ਕਿਤੇ।
ਤੁਹਾਡੇ ਔਨ ਟਾਈਮ ਕਰੋਨਾ ਆ ਚੁੱਕਿਆ ਸੀ, ਉਹ ਪੀਰੀਅਡ ਵੀ ਖਤਮ ਹੋ ਚੁੱਕਿਆ ਸੀ।
ਹਾਂਜੀ ਹਾਂਜੀ। ਰਾਈਟ, ਹਾਂਜੀ।
ਅੱਜ ਦੇ ਟਾਈਮ ਜਦੋਂ ਤੁਸੀਂ ਵਾਪਸ ਆਏ ਹੋ ਜਾਂ ਸਾਲ ਪਹਿਲਾਂ ਵਾਪਸ ਆਏ ਹੋ, ਸਟੂਡੈਂਟਸ ਦੀ ਕੀ ਹਾਲ ਹੈ, ਕਿਵੇਂ ਦੀ ਜ਼ਿੰਦਗੀ ਬਤੀਤ ਕਰ ਰਹੇ ਹੋ?
ਹੂੰ ਹਾਂ।
ਜੌਬਸ ਵਗੈਰਾ ਈਜ਼ੀਲੀ ਮਿਲ ਸਕਦੀਆਂ, ਸਰਵਾਈਵਲ ਔਖਾ ਹੈ ਕਿ ਬਹੁਤ ਸੌਖੇ ਹੈ ਤੇ ਜਿਵੇਂ ਕਹਿੰਦੇ ਦਰਖਤਾਂ ਤੋਂ ਡਾਲਰ ਤੋੜ ਤੋੜ ਭੇਜੀ ਜਾਂਦੇ?
ਉੱਥੇ ਦੇ ਫੂਡ ਬੈਂਕਸ ਨੇ ਬਿਲਕੁਲ ਮਨਾ ਕਰ ਦਿੱਤਾ ਕਿ ਆਪਾਂ ਅ, ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ ਰਹੇ ਆ, ਇਹਨਾਂ ਨੂੰ ਆਪਾਂ ਫੂਡ ਬੈਂਕ ਚੋਂ ਫੂਡ ਬਿਲਕੁਲ ਨਹੀਂ ਦੇਣਾ। ਤਾਂ ਤੋਂ ਜੌਬ ਹੈਗੀ ਜਾਂ ਨਹੀਂ ਹੈਗੀ, ਵੀ don't care, ਆਪਾਂ ਫੂਡ ਨਹੀਂ ਦੇ ਸਕਦੇ।
ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਐਲ ਐਸ ਡੀ ਜਾਂ ਜਿਹੜਾ ਵੀ ਉਹ ਨਸ਼ਾ ਹੈ ਨਾ, ਆਨਲਾਈਨ ਹੀ ਆਰਡਰ ਕਰ ਲੈਂਦੇ ਸੀ, ਲੈਬ ਚੋਂ ਸਿੱਧਾ ਆ ਜਾਂਦਾ ਸੀ।
ਹਾਂਜੀ। ਰਾਈਟ, ਹਾਂਜੀ ਹਾਂਜੀ।
ਬੜਾ ਸੌਖਾ ਜਿਹਾ ਮਿਲ ਜਾਂਦਾ ਉੱਥੇ ਸਭ ਕੁਝ, ਕਿਉਂਕਿ ਆਮ ਤੌਰ ਤੇ ਪੰਜਾਬ ਨੂੰ ਭੰਡਿਆ ਇਹ ਜਾਂਦਾ, ਪੰਜਾਬ 'ਚ ਨਸ਼ਾ ਬਹੁਤ ਹੈ, ਗੈਂਗਸਟਰਿਜ਼ਮ ਬਹੁਤ ਹੈ, ਗੋਲੀ ਚੱਲ ਜਾਂਦੀ ਹੈ, ਨਸ਼ਾ ਬੜਾ ਸੌਖਾ ਮਿਲਦਾ।
ਰਾਈਟ, ਹਾਂ। ਰਾਈਟ, ਹਾਂਜੀ। ਹਾਂਜੀ।
ਉੱਥੇ ਕਿੰਨਾ ਕੁ ਸੌਖਾ ਮਿਲਿਆ ਤੁਹਾਨੂੰ?
ਜਿੱਦਾਂ ਸਾਡੇ ਇੱਥੇ ਹੁਣ ਲੜਕੀਆਂ ਵਾਸਤੇ ਮੈਰਿਜ ਦੀ ਜਾਂ ਪ੍ਰੈਗਨੈਂਸੀ ਦੀ ਏਜ ਕੀ ਆ? ਅਠਾਰਾਂ ਅਠਾਰਾਂ ਸਾਲ। ਉੱਥੇ ਮੈਂ ਇਦਾਂ ਦੀਆਂ ਲੜਕੀਆਂ ਵੀ ਦੇਖੀਆਂ ਜਿਹੜੀਆਂ ਮਤਲਬ ਪੰਦਰਾਂ ਸੋਲਾਂ ਸਾਲ ਦੀ ਏਜ ਵਿੱਚ ਪ੍ਰੈਗਨੈਂਟ ਪ੍ਰੈਗਨੈਂਟ ਹੋ ਗਈਆਂ, ਰਾਈਟ, ਕਿਉਂਕਿ ਅਹ, ਉਹਨਾਂ ਦਾ ਆਪਣਾ ਜਿੱਦਾਂ ਪੇਰੈਂਟਸ ਨਹੀਂ ਰੱਖਦੇ, ਹਨਾ।